ਠੀਕ ਆ, ਜ਼ਿਆਦਾ ਦੂਰ ਇਸ਼ਾਰਾ ਕਰਦਾ ਤਾਂ ਗੱਡੀ ਮਗਰ ਰੋਕ ਲੈਂਦੇ।
ਬਾਈ ਹਿੱਸਾ ਹੀ ਲੈ ਗਿਆ ਜਮਾ ਹਨਾ, ਹਿੱਸਾ ਹੀ ਲੈ ਗਿਆ ਨਾ।
ਬਾਈ ਬ੍ਰੇਕਾਂ ਮਾਰ ਕੇ ਖਿੱਲਰ ਗਿਆ ਵਿੱਚੋਂ, ਭੈਣ ਚੋਦ ਦਾ ਕੰਦੀ ਨੇ ਗੱਡੀ ਚੱਜ ਦੀ ਨਹੀਂ
ਬੱਚਤ ਹੋ ਗਈ ਸਵਾਰੀਆਂ ਦੀ। ਬਾਈ ਮੇਰਾ ਨਾਮ ਹੈ ਕੀ ਹੈ? ਮੇਰਾ ਨਾਮ ਬੱਲੀ ਸੇਖੋਂ ਆ। ਫਰੀਦਕੋਟ ਤੋਂ ਮੁੱਦਕੀ ਆ ਰਹੀ ਨਿਊ ਦੀਪ। ਚੜਾਤੀ ਬਾਈ ਫੁੱਟਪਾਥ ਤੇ ਇਹਨਾਂ ਨੇ। ਇਹ ਕੈਪਟਨ ਸਰਕਾਰ, ਬਾਦਲ ਸਰਕਾਰ ਨੇ ਕਿਹਾ ਸੀ ਪਾਣੀ 'ਚ ਬੱਸਾਂ ਚਲਾਉਣੀਆਂ ਤੇ ਕੈਪਟਨ ਸਰਕਾਰ ਨੇ ਕਿਹਾ ਫੁੱਟਪਾਥ ਤੇ ਬੱਠਾਂ ਚਲਾ ਬੱਸਾਂ ਚਲਾ ਦੇਣੀਆਂ ਆਪਾਂ। ਮੇਰੀ ਫੋਟੋ ਆਉਂਦੀ ਆ?